ਹਰਮਨਦੀਪ ਦੇ ਕੀ ਹਾਲਾਤ ਨੇ, ਪਿਤਾ ਦੀ ਮੌਤ ਹੋ ਜਾਂਦੀ ਆ ਅਤੇ ਆਪਣੇ ਮਾਤਾ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਦੀ ਹੈ।
5 ਸਾਲ ਹੀ ਲੰਘੇ, ਮੇਰਾ ਬ੍ਰਦਰ ਸੀਗਾ, ਉਹ ਗਿਆ ਸੀ ਜੇਸੀਬੀ ਸਿੱਖਣ ਬਟਾਲੇ। ਭਰਾ ਦੇ ਜਾਣ ਤੋਂ ਬਾਅਦ ਉਹਨਾਂ ਨੇ ਸਾਨੂੰ ਸਿਲਾਈ ਦਾ ਕੰਮ ਕਰਕੇ, ਬਿਊਟੀ ਪਾਰਲਰ ਦਾ ਕੰਮ ਕਰਕੇ ਸਾਨੂੰ ਪਾਲਿਆ ਮੇਰੇ ਮੰਮਾ ਨੇ।
ਜੀ ਨੇ।
ਲੋਕ ਉਹਨਾਂ ਨੂੰ ਹੁੰਦਾ ਵਾ ਕਿ ਅਸੀਂ ਕਿੱਥੇ ਤੇ ਕਿੱਥੇ ਮਾਵਾਂ ਧੀਆਂ ਦੋਵੇਂ ਕੰਮ ਖੋਲ ਕੇ ਬਹਿ ਗਈਆਂ, ਉਹਨਾਂ ਦੇ ਦਿਮਾਗ 'ਚ ਆਉਂਦਾ ਵਾ ਸਾਰਿਆਂ ਦੇ।
ਤੇ ਅੱਜ ਤੁਹਾਨੂੰ ਕਹਾਣੀ ਦਿਖਾਵਾਂਗੇ ਉਸ ਧੀ ਦੀ ਜਿਸ ਦੇ ਪਿਤਾ ਦੀ ਮੌਤ ਹੋ ਜਾਂਦੀ ਆ 5 ਸਾਲ ਦੀ ਉਮਰ ਵਿੱਚ ਅਤੇ ਕਿਸ ਤਰ੍ਹਾਂ ਦੁੱਖਾਂ ਦਾ ਜਿਹੜਾ ਪਹਾੜ ਟੁੱਟਦਾ ਉਸ ਪਰਿਵਾਰ ਤੇ। ਬਿਲਕੁਲ ਜੀ, ਮੈਂ ਗੱਲ ਕਰ ਰਿਹਾ Amritsar ਦੀ ਰਹਿਣ ਵਾਲੀ ਹਰਮਨਦੀਪ ਦੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਹਰਮਨਦੀਪ ਦੇ ਕੀ ਹਾਲਾਤ ਨੇ, ਪਿਤਾ ਦੀ ਮੌਤ ਹੋ ਜਾਂਦੀ ਆ ਅਤੇ ਉਸ ਤੋਂ 5 ਸਾਲ ਬਾਅਦ ਹੀ ਭਰਾ ਦੁਨੀਆ ਤੋਂ ਚਲੇ ਜਾਂਦਾ। ਦੋ ਘਰ 'ਚ ਜਿਹੜੇ ਅਹਿਮ ਰਿਸ਼ਤੇ ਸੀ ਉਹ ਚਲੇ ਜਾਂਦੇ ਨੇ ਅਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਇਸ ਮਾਵਾਂ ਧੀਆਂ ਤੇ। ਪਰ ਫਿਰ ਵੀ ਸਰਵਣ ਪੁੱਤ ਬਣ ਕੇ ਜਿਹੜੀ ਇਹ ਧੀ ਸਾਹਮਣੇ ਆਉਂਦੀ ਆ ਅਤੇ ਮਾੜੇ ਹਾਲਾਤਾਂ ਦੇ ਨਾਲ ਲੜਦੀ ਆ ਅਤੇ ਆਪਣੇ ਮਾਤਾ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਦੀ ਹੈ। ਗੱਲਬਾਤ ਵੀ ਕਰਾਂਗੇ, ਹਰਮਨਦੀਪ ਸਾਡੇ ਨਾਲ ਨੇ। ਹਰਮਨ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਨੂੰ ਜੀ। ਹਰਮਨ, ਦੁੱਖਾਂ ਦਾ ਪਹਾੜ ਟੁੱਟ ਜਾਂਦਾ, ਜਿਵੇਂ ਮੈਂ ਗੱਲ ਕੀਤੀ ਆ, 5 ਸਾਲ ਦੀ ਉਮਰ ਸੀ, ਪਹਿਲੋਂ ਪਿਤਾ ਦੁਨੀਆ ਤੋਂ ਚਲ ਜਾਂਦੇ ਨੇ, ਉਸ ਤੋਂ 5 ਸਾਲ ਬਾਅਦ ਭਰਾ ਚਲ ਜਾਂਦਾ। ਕਿਸ ਤਰ੍ਹਾਂ ਦੇ ਹਾਲਾਤਾਂ ਜੋ ਮਾੜੇ ਦੌਰ 'ਚ ਤੁਹਾਨੂੰ ਲੰਘਣਾ ਪਿਆ ਉਸ ਸਮੇਂ ਵਿੱਚ, ਦਰਸ਼ਕਾਂ ਨੂੰ ਸਾਂਝਾ ਕਰ।
ਮਾੜੇ ਦੌਰ ਕੀ, ਸਾਡਾ ਜਿਹੜਾ ਪਾਪਾ ਦੀ ਡੈਥ ਹੋਈ ਆ, ਸਾਡਾ ਕਿਸੇ ਨੇ ਸਾਥ ਨਹੀਂ ਦਿੱਤਾ। ਮੇਰੇ ਪਾਪਾ ਸਿਰਫ ਇੱਕ ਆਪਰੇਸ਼ਨ ਦੇ ਕਰਕੇ ਮੇਰੇ ਪਾਪਾ ਦੀ ਡੈਥ ਹੋ ਗਈ।
ਹੂੰ
ਸਾਡਾ ਰਿਸ਼ਤੇਦਾਰ ਕਿਸੇ ਨੇ ਸਾਥ ਨਹੀਂ ਦਿੱਤਾ ਤੇ ਮੇਰੇ ਪਾਪਾ ਦੀ ਪਿੱਤੇ 'ਚ ਪੱਥਰੀ ਸੀਗੀ, ਉਹ ਅੰਦਰ ਹੀ ਫਟ ਗਈ, ਉਹਨਾਂ ਦੀ ਡੈਥ ਹੋ ਗਈ।
ਹੂੰ ਹੂੰ
ਸੋ 5 ਸਾਲ ਹੀ ਲੰਘੇ, ਮੇਰਾ ਬ੍ਰਦਰ ਸੀਗਾ, ਉਹ ਗਿਆ ਸੀ ਜੇਸੀਬੀ ਸਿੱਖਣ ਬਟਾਲੇ ਤੇ ਉਹ ਜਦੋਂ 15 ਦਿਨ ਨਹੀਂ ਲੰਘੇ ਤੇ ਉਹਦਾ ਐਕਸੀਡੈਂਟ ਹੋ ਗਿਆ ਤੇ ਉਹਦੀ ਵੀ ਡੈਥ ਹੋ ਗਈ ਮੇਰੇ ਭਰਾ ਦੀ।
ਹੂੰ ਹੂੰ
ਤੇ ਮੇਰੇ ਮੰਮਾ ਨੇ ਇੱਕ ਕੰਟੀਨ ਲਾਉਂਦੇ ਹੁੰਦੇ ਸਕੂਲ ਦੇ ਵਿੱਚ, ਪਹਿਲਾਂ ਉਹ ਤੋਂ ਮਿਹਨਤ ਕਰ ਕਰ ਪਾਲਿਆ।
ਹੂੰ
ਭਰਾ ਦੇ ਜਾਣ ਤੋਂ ਬਾਅਦ ਉਹਨਾਂ ਨੇ ਸਾਨੂੰ ਸਿਲਾਈ ਦਾ ਕੰਮ ਕਰਕੇ, ਬਿਊਟੀ ਪਾਰਲਰ ਦਾ ਕੰਮ ਕਰਕੇ ਸਾਨੂੰ ਪਾਲਿਆ ਮੇਰੇ ਮੰਮਾ ਨੇ।
ਤੇ ਹਰਮਨ, ਪਿਤਾ ਦੀ ਫਿਰ ਕਿੰਨੀ ਕੁ ਯਾਦ ਆਉਂਦੀ ਆ ਜਦੋਂ, ਕਿਉਂਕਿ ਹਮੇਸ਼ਾ ਖਾਸ ਕਰਕੇ ਜਿਹੜੀਆਂ ਧੀਆਂ ਹੁੰਦੀਆਂ ਨੇ, ਧੀਆਂ ਬਹੁਤ ਲਾਡਲੀਆਂ ਹੁੰਦੀਆਂ ਨੇ ਆਪਣੇ ਬਾਪ ਦੀਆਂ, ਤੇ ਪਿਤਾ ਦੀ ਉਹ ਬਚਪਨ ਜਿਹੜੇ ਦਿਨ ਬਿਤਾਏ ਨੇ ਕਿੰਨੇ ਕੁ ਯਾਦ ਆਉਂਦੇ ਨੇ? ਬਚਪਨ ਦੇ ਕੋਈ ਵਾਕਿਆ ਯਾਦ ਹੋਵੇ ਜਿਹੜੇ ਪਿਤਾ ਨਾਲ ਤੁਹਾਡੇ ਨਾਲ ਤੁਸੀਂ ਇਕੱਠਿਆਂ ਜਿਹੜਾ ਸਮਾਂ ਬਤੀਤ ਕੀਤਾ ਹੋਵੇ।
ਜਦੋਂ ਇੱਦਾਂ ਨਹੀਂ ਯਾਦ, ਜਦੋਂ ਬੰਦਾ ਇਕੱਲਾ ਕਿਤੇ ਬੈਠਾ ਹੋਵੇ ਨਾ, ਜਦੋਂ ਹਾਂ ਕਿਤੇ ਬੰਦਾ ਕਿ ਜਦੋਂ ਕੋਈ ਕਸਟਮਰ ਨਹੀਂ ਆਉਂਦਾ ਰੇਹੜੀ ਦੇ ਉੱਤੇ, ਜਾਂ ਕਈ ਵਾਰ ਇਕੱਲੇ ਮਾਵਾਂ ਦੀ ਇਕੱਲੇ ਘਰੇ ਬੈਠੀਆਂ ਹੋਈਏ, ਤੇ ਉਦੋਂ ਪਾਪਾ ਦੀ ਬਹੁਤ ਯਾਦ ਆਉਂਦੀ ਕਿ ਸ਼ਾਇਦ ਜੇ ਉਹ ਕਿਤੇ ਹੁੰਦੇ ਜਾਂ ਆਪਾਂ ਕਿਤੇ ਇੱਥੇ ਪਿਓ ਧੀ ਨੂੰ ਲੰਘਦੇ ਵੇਖੀਦਾ ਇੱਥੋਂ, ਉਦੋਂ ਹੁੰਦਾ ਕਿ ਜੇ ਉਹ ਸਿਰ 'ਤੇ ਹੁੰਦੇ ਸ਼ਾਇਦ ਅਸੀਂ ਇੱਥੇ ਹੁੰਦੇ ਹੀ ਨਾ, ਕੀ ਪਤਾ ਸ਼ਾਇਦ ਸਾਡੀ ਲਾਈਫ ਕੁਛ ਹੋਰ ਹੋਣੀ ਸੀ ਜਦੋਂ ਜੇ ਮੇਰੇ ਪਾਪਾ ਜੀ ਮੇਰੇ ਸਿਰ 'ਤੇ ਹੁੰਦੇ।
ਹੂੰ ਤੇ ਹਰਮਨ, ਪਿਤਾ ਦੇ ਜਾਣ ਤੋਂ ਬਾਅਦ ਫਿਰ ਕਿਸ ਤਰ੍ਹਾਂ ਮਾਤਾ ਨੇ ਤੁਹਾਨੂੰ ਪਾਲ ਪੋਸ ਕੇ ਵੱਡਿਆਂ ਕੀਤਾ, ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੁਹਾਡੀ ਮਾਤਾ ਜੀ ਨੂੰ?
ਪਾਪਾ ਦੇ ਜਾਣ ਤੋਂ ਬਾਅਦ ਮੇਰਾ ਇੱਕ ਵੱਡਾ ਭਰਾ ਸੀਗਾ, ਉਹ ਤੇ ਆਸ ਸੀ ਚਲੋ ਸਾਡੀ ਗਰੀਬੀ ਦੂਰ ਕਰੂਗਾ, ਬਟ ਸਾਨੂੰ ਨਹੀਂ ਪਤਾ ਸੀਗਾ ਕਿ ਉਹਨੇ ਵੀ 15 ਦਿਨ ਬਾਅਦ ਉਹਦੀ ਵੀ ਡੈਥ ਹੋ ਜਾਣੀ। ਉਹ ਤੋਂ ਬਾਅਦ ਮੇਰੀ ਮੰਮਾ ਨੇ ਸਾਨੂੰ ਸਿਲਾਈ ਕਰਕੇ, ਬਿਊਟੀ ਪਾਰਲਰ ਦਾ ਕੰਮ ਕਰਕੇ ਸਾਨੂੰ ਇੱਥੋਂ ਤੱਕ ਮਤਲਬ ਬਹੁਤ ਮਿਹਨਤ ਕੀਤੀ। ਮੈਂ ਆਪਣੀ ਮੰਮਾ ਨਾਲ ਸਿਲਾਈ ਕੀਤੀ, ਦਿਨ ਰਾਤ 12-12 ਘੰਟੇ ਸਿਲਾਈ ਕਰਨੀ ਨਾਲ ਮੰਮੀ ਦੇ।
ਮਤਲਬ ਸਿਲਾਈ ਕਰਕੇ, ਬਿਊਟੀ ਪਾਰਲਰ ਦਾ ਕੰਮ ਕਰਕੇ, ਕੁਛ ਅਸੀਂ ਮਤਲਬ ਆਪਣੇ ਚੁਗਾਵੇਂ ਕਾਫੀ ਸਿਲਾਈ ਕਰਦੇ ਰਹੇ ਤੇ ਨਾਲ ਆਪਾਂ ਫਿਰ ਉੱਥੇ ਨਾ ਛੋਟਾ ਜਿਹਾ ਕੰਮ ਹੀ ਖੋਲ੍ਹਿਆ ਸੀ ਚਾਹ ਦਾ। ਫਿਰ ਉਹੀ ਆਪਾਂ ਇੱਕ ਸਾਲ ਆਪਾਂ ਉੱਥੇ ਵੀ ਉਹ ਵੀ ਕੰਮ ਕੀਤਾ ਆਪਾਂ। ਉਸ ਤੋਂ ਬਾਅਦ ਅਸੀਂ ਕੁਛ ਰੀਜ਼ਨ ਕਰਕੇ ਆਪਾਂ ਇੱਥੇ ਆ ਗਏ Amritsar ਦੇ ਵਿੱਚ। ਆਪਾਂ ਇੱਥੇ ਆਣ ਕੇ ਵੀ ਆਪਾਂ ਸਿਲਾਈ ਕਰਨੀ ਨਹੀਂ ਛੱਡੀ। ਮੇਰੀ ਮੰਮਾ ਨੇ ਸਿਲਾਈ ਕੀਤੀ ਤੇ ਨਾਲ ਮੇਨ ਅਸੀਂ ਸਿਲਾਈ ਦਾ ਕੰਮ ਹੀ ਕੀਤਾ ਸੀਗਾ ਆਪਣਾ ਜ਼ਿਆਦਾ।
ਤੇ ਹਰਮਨ, ਜਦੋਂ ਇਹ ਕੰਮ ਤੁਸੀਂ ਖੋਲ੍ਹਿਆ ਵਾ, ਖਾਸ ਕੇ ਕੜੀ ਚਾਵਲ ਦਾ ਜਾਂ ਰੇਹੜੀ ਜਦੋਂ ਲਗਾਈ ਸੀ, ਰਿਸ਼ਤੇਦਾਰ ਭਰਾਵਾਂ ਨੇ ਕਿੰਨੇ ਕੁ ਗੱਲਾਂ ਕੀਤੀਆਂ ਹੋਣਗੀਆਂ? ਉਹ ਹਰ ਕੋਈ ਤਾਰੀਫ ਕਰਨੋਂ ਰਹਿ ਗਿਆ, ਲੋਕਾਂ ਨੇ ਕਿੰਨੇ ਕੁ ਤਾਹਨੇ ਮਿਹਣੇ ਮਾਰੇ ਸੀ ਜੀ ਨੂੰ?
ਲੋਕ ਉਹਨਾਂ ਨੂੰ ਹੁੰਦਾ ਵਾ ਕਿ ਅਸੀਂ ਕਿੱਥੇ ਤੇ ਕਿੱਥੇ ਮਾਵਾਂ ਧੀਆਂ ਦੋਵੇਂ ਕੰਮ ਖੋਲ੍ਹ ਕੇ ਬਹਿ ਗਈਆਂ। ਉਹਨਾਂ ਦੇ ਦਿਮਾਗ 'ਚ ਆਉਂਦਾ ਵਾ ਸਾਰਿਆਂ ਦੇ, ਪਰ ਉਹਨਾਂ ਨੂੰ ਨਹੀਂ ਨਾ ਪਤਾ ਕਿ ਅੱਜ ਅਸੀਂ ਛੋਟੇ ਤੇ ਕੀ ਪਤਾ ਗੁਰੂ ਰਾਮਦਾਸ ਨੇ ਕਿੱਥੇ ਕਿੱਥੇ ਨਹੀਂ ਪਹੁੰਚਾ ਦੇਣਾ ਸਾਨੂੰ, ਕਿਉਂਕਿ ਹਰ ਇੱਕ ਦੀ ਸ਼ੁਰੂਆਤ ਛੋਟੇ ਤੋਂ ਹੀ ਹੁੰਦੀ ਹੈ ਨਾ। ਕੋਈ ਵੀ ਡਾਇਰੈਕਟ ਪੌੜੀਆਂ ਨਹੀਂ ਚੜ੍ਹ ਜਾਂਦਾ ਕਿ ਹਾਂ ਮੈਂ ਪਹਿਲਾਂ ਹੀ ਪੌੜੀ ਚੜ੍ਹ ਜਾ ਜੀ ਮੈਂ ਸਫਲ ਹੋ ਜਾ। ਹਰ ਇੱਕ ਕੰਮ ਜੇ ਆਪਾਂ ਕਾਮਯਾਬ ਹੋਣਾ ਤਾਂ ਸਾਨੂੰ ਉਹਦੀ ਸ਼ੁਰੂਆਤ ਛੋਟੇ ਤੋਂ ਹੀ ਕਰਨੀ ਪੈਣੀ ਹੈ। ਤੇ ਕੀ ਪਤਾ ਉਹਨੇ ਗੁਰੂ ਰਾਮਦਾਸ ਨੇ ਸਾਡੇ ਵਾਸਤੇ ਕਿੰਨਾ ਕੁ ਵਧੀਆ ਨਹੀਂ ਸੋਚਿਆ, ਪਰ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਸਾਡੀ ਨੱਕ ਕੱਟੀ ਗਈ, ਇਹ ਕੰਮ ਕਰਦੀਆਂ ਰੇਹੜੀਆਂ ਤੇ ਮਾਵਾਂ ਧੀਆਂ। ਉਹਨਾਂ ਨੂੰ ਹੁੰਦਾ ਵਾ, ਪਰ ਅਸੀਂ ਰਿਸ਼ਤੇਦਾਰਾਂ ਤੋਂ ਦੂਰ ਹੀ ਰਹੀਦਾ ਜ਼ਿਆਦਾ। ਹੁਣ ਆਪਾਂ ਘੱਟ ਵੱਧ ਹੀ ਆਉਂਦੇ ਜਾਂਦੇ ਹਾਂ ਆਪਣੇ ਇੱਥੇ ਕੰਮ ਤੇ ਆ ਗਏ ਜਾਂ ਗੁਰੂ ਰਾਮਦਾਸ ਦੇ ਘਰ, ਹੋਰ ਸਾਨੂੰ ਕੋਈ ਹੁਣ ਉਹ ਤੋਂ ਇਲਾਵਾ ਕੁਛ ਨਹੀਂ ਹੈਗਾ ਸਾਨੂੰ ਸਹਾਰਾ ਬਸ।
ਸੁਪਨਾ ਕੀ ਆ? ਹਰ ਇੱਕ ਧੀ ਦਾ ਸੁਪਨਾ ਹੋਊਗਾ, ਹੁੰਦਾ ਕੋਈ ਨਾ ਕੋਈ। ਹਰਮਨ ਦਾ ਕੀ ਸੁਪਨਾ ਵੱਡਿਆ ਹੋ ਕੇ ਬਣਨ ਦਾ? ਕੀ ਸੁਪਨਾ ਸੋਚਿਆ ਸੀ?
ਮੇਰਾ ਫੈਸ਼ਨ ਡਿਜ਼ਾਈਨਰ ਬਣਨ ਦਾ ਸੁਪਨਾ ਹੈ, ਕਿਉਂਕਿ ਮੈਂ ਆਪਣੀ ਲਾਈਫ 'ਚ ਸਿਲਾਈ ਬਹੁਤ ਜ਼ਿਆਦਾ ਕੀਤੀ ਹੈ ਨਾ, ਜੋ ਮੈਂ 12 ਸਾਲ ਦੀ ਉਮਰ 'ਚ ਸ਼ੁਰੂ ਕੀਤੀ ਆ, ਮਤਲਬ 8-10 ਸਾਲ ਮੈਂ ਸਿਲਾਈ ਪੂਰੇ ਕੀਤੀ ਆ ਮਨ ਮਾਰ ਕੇ। ਬਾਅਦ 'ਚ ਫਿਰ ਥੋੜ੍ਹਾ ਜਿਹਾ ਮੈਂ ਮੋਲ ਦੇ ਵਿੱਚ ਲੱਗ ਗਈ ਸੀਗੀ ਲਾਈਨ 'ਚ, ਫਿਰ ਉਹ ਤੋਂ ਬਾਅਦ ਫਿਰ ਥੋੜ੍ਹੀ ਜਿਹੀ ਸਿਲਾਈ ਮੈਂ ਮਤਲਬ ਸਕਿਪ ਕਰਤੀ ਬਾਅਦ 'ਚ ਮੈਂ। ਫਿਰ ਉਹ ਤੋਂ ਬਾਅਦ ਹੌਲੀ ਹੌਲੀ ਆਹ ਵਾਲੇ ਕੰਮ ਬਾਰੇ ਜਦੋਂ ਕਹਿੰਦੇ ਨੇ ਜਿੱਥੇ ਗੁਰੂ ਰਾਮਦਾਸ ਨੇ ਤੁਹਾਡਾ ਦਾਣਾ ਪਾਣੀ ਲਿਖਿਆ ਤੁਹਾਨੂੰ ਉੱਧਰ ਲੈ ਜਾਂਦਾ, ਤਾਂ ਸਮਝ ਲਓ ਕਿ ਇਹ ਵਾਹਿਗੁਰੂ ਦੀ ਕਿਰਪਾ ਨਾਲ ਸਾਡਾ ਕੰਮ ਖੁੱਲ੍ਹਾ ਹੈ ਵਾਲਾ ਤੇ ਅਸੀਂ ਫਿਰ ਸ਼ੁਰੂ ਕਰ ਲਿਆ।
ਤੇ ਹਰਮਨ, ਫਿਰ ਸਵੇਰ ਦਾ ਰੂਟੀਨ ਕੀ ਹੁੰਦਾ ਵਾ? ਸਵੇਰ ਕਿੰਨੇ ਵਜੇ ਆ ਜਾਂਦੇ ਹੋ, ਸ਼ਾਮ ਨੂੰ ਕਿੰਨੇ ਵਜੇ ਚੱਲ ਜਾਂਦੇ ਹੋ, ਤੇ ਫਿਰ ਦਿਹਾੜੀ ਸ਼ਾਮ ਤੱਕ ਜਿਹੜੀ ਕਿ ਬਣ ਜਾਂਦੀ ਆ, ਗੁਜ਼ਾਰੇ ਜੋਗੀ ਹੋ ਜਾਂਦਾ ਪੈਸਾ?
10 ਤੋਂ 4 ਆਪਾਂ ਰਹਿੰਦੇ ਹਾਂ, ਸਵੇਰੇ 5 ਵਜੇ ਉੱਠ ਕੇ ਸਾਰੇ ਸਮਾਨ ਦੀ ਤਿਆਰੀ ਕਰੀਦੀ ਆਪਾਂ। ਗੁਜ਼ਾਰੇ ਜੋਗਾ ਹਲੇ ਦੁੱਖ ਤੇ ਹੁੰਦਾ ਵਾ ਕਿ ਕੰਮ ਚੱਲਦਾ ਵਾ ਬਟ ਇੰਨਾ ਨਹੀਂ, ਕਿਉਂਕਿ ਸਾਡੇ ਸਿਰ ਤੇ ਨਾ ਕਰਜ਼ਾ ਵਾ, 15 ਲੱਖ ਰੁਪਏ ਦਾ ਕਰਜ਼ਾ ਹੈਗਾ। ਪਹਿਲਾਂ ਜ਼ਿਆਦਾ ਸੀਗਾ, ਹੌਲੀ ਹੌਲੀ ਹੁਣ ਆਪਾਂ ਚਲੋ ਲਾਉਂਦੇ ਪਏ ਆ।
ਇਹ ਕਿਸ ਤਰ੍ਹਾਂ ਕਰਜ਼ਾ, ਇੰਨਾ ਕਰਜ਼ਾ ਕਿਸ ਤਰ੍ਹਾਂ 15 ਲੱਖ?
ਕੁਛ ਮੇਰੇ ਕੁਛ ਮਤਲਬ ਕੁਛ ਘਰ ਦਾ ਸੀਗਾ ਤੇ ਕੁਛ ਮੈਂ ਆਪਣੀ ਜਿਹੜੀ ਆਪਣਾ ਜਿਹੜਾ ਘਰ ਰਿਸ਼ਤੇਦਾਰਾਂ ਕੋਲ ਫੜ ਕੇ ਪਾਇਆ ਕਿਸੇ ਕੋਲ ਲਿਆ ਪੈਸੇ, ਤੇ ਨਾਲੇ ਮੇਰਾ ਕੁਛ ਜ਼ਿਆਦਾ ਮੇਨ ਹੈਗਾ ਮੇਰੀ ਆਪਣੀ ਸਿਸਟਰ ਦਾ ਵਿਆਹ ਕੀਤਾ ਜਿਹੜਾ ਮੈਂ, ਹਾਂ ਉਹਦਾ ਹੀ ਮੈਂ ਕਰਜ਼ਾ ਲਿਆ ਸੀਗਾ ਤੇ ਉਹਦਾ ਫਿਰ ਮੈਂ ਤੱਕ।
ਅੱਛਾ ਅੱਛਾ। ਤੇ ਅਜਿਹਾ ਧੀਆਂ ਨੂੰ ਕੀ ਸੁਨੇਹਾ ਦੇਣਾ ਚਾਹਾਂਗੀ ਜਿਹੜੀਆਂ ਅਸੀਂ ਦੇਖਦੇ ਹਾਂ ਖਾਸ ਕਰਕੇ ਮਾਤਾ ਪਿਤਾ ਦਾ ਸਾਥ ਬਹੁਤ ਘੱਟ ਦਿੰਦੀਆਂ ਨੇ, ਜਾਂ ਰੀਲਾਂ ਬਣਾਉਂਦੇ ਹੁੰਦੀਆਂ ਨੇ, ਵੀਡੀਓ ਬਣਾਉਂਦੇ ਹੁੰਦੀਆਂ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਐਕਟਿਵ ਹੁੰਦੀਆਂ ਨੇ, ਕੀ ਕਹਿਣਾ ਚਾਹਾਂਗੇ?
ਸਾਡੇ ਕਹਿੰਦੇ ਨੇ ਕਿ ਸਾਡੇ ਮਾਂ ਪਿਓ ਇੱਕ ਆਖਰੀ ਜਨਰੇਸ਼ਨ ਆ ਜਿਨ੍ਹਾਂ ਨੂੰ ਫੋਨ ਬਾਰੇ ਕੁਛ ਵੀ ਨਹੀਂ ਪਤਾ ਹੈਗਾ। ਸੋ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਜੰਮਦੇ ਬੱਚਿਆਂ ਨੂੰ ਸਾਰਾ ਕੁਛ ਪਤਾ ਹੈਗਾ ਹੈ ਨਾ, ਬਟ ਸਾਨੂੰ ਚਾਹੀਦਾ ਕਿ ਕਿਉਂਕਿ ਆਪਾਂ ਹੁਣ ਤੇ ਰੀਲਾਂ ਬਣਾਉਂਦੇ ਹਾਂ, ਪਰ ਇਨ ਫਿਊਚਰ ਚੀਜ਼ਾਂ ਸਾਨੂੰ ਬਹੁਤ ਜ਼ਿਆਦਾ ਤੰਗ ਕਰਦੀਆਂ ਕਿ ਕੱਲ੍ਹ ਨੂੰ ਤੁਸੀਂ ਕੁੜੀਆਂ ਦੇ ਵਿਆਹ ਵੀ ਕਰਨੇ ਹੈ ਨਾ, ਕਿਉਂਕਿ ਬੜੀ ਵੱਡੀ ਗੱਲ ਹੈ ਤੁਹਾਡੇ ਪਿਓ ਨੂੰ ਕੋਈ ਤਾਨਾ ਮਾਰ ਜਾਏ, ਤੇਰੀ ਕੁੜੀ ਤੇ ਇੱਦਾਂ ਵਾ, ਤੇਰੀ ਕੁੜੀ, ਇਹ ਚੀਜ਼ਾਂ ਬੜੀਆਂ ਔਖੀਆਂ ਹੁੰਦੀਆਂ।
ਕਿੰਨੇ ਮਿੰਟ ਦੇ?
ਖਾਸ ਕਰਕੇ ਜਿਹਦਾ ਨਹੀਂ ਨਾ ਹੈਗਾ ਉਹਨੂੰ ਪੁੱਛੋ, ਜਿਹਨਾਂ ਦਾ ਹੈਗਾ ਉਹਨਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ।
ਠੀਕ ਹੈ ਨਾ? ਸੋ ਆਪਣੇ ਕਿਉਂਕਿ ਮਾਂ ਪਿਓ ਤੋਂ ਇਲਾਵਾ ਤੁਹਾਡਾ ਕਿਸੇ ਨੇ ਨਹੀਂ ਭਰਨਾ, ਭਾਵੇਂ ਤੁਹਾਡਾ ਕੋਈ ਜੀਵਨ ਸਾਥੀ ਵੀ ਹੈ ਨਾ, ਪਰ ਪਹਿਲੇ ਤੁਹਾਡੇ ਮਾਂ ਪਿਓ ਆ। ਠੀਕ ਹੈ ਨਾ? ਸੋ ਉਹਨਾਂ ਬਾਰੇ ਸੋਚੋ, ਠੀਕ ਹੈ ਨਾ, ਕਿਉਂਕਿ ਜੋ ਕਰਨਾ ਤੁਹਾਡੇ ਵਾਸਤੇ ਉਹਨਾਂ ਨੇ ਹੀ ਕਰਨਾ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਧੀ ਨੇ ਇੱਕ ਸੁਨੇਹਾ ਦਿੱਤਾ, ਖਾਸ ਕਰਕੇ ਉਹਨਾਂ ਧੀਆਂ ਨੂੰ ਜਿਹੜੀਆਂ ਧੀਆਂ ਲਵ ਮੈਰਿਜ ਕਰਾ ਕੇ ਆਪਣੇ ਮਾਪੇ ਨੂੰ ਧੋਖਾ ਦੇ ਜਾਂਦੀਆਂ ਨੇ। ਅਸੀਂ ਦੇਖਿਆ ਆਮ ਕਚਹਿਰੀਆਂ ਭਰੀਆਂ ਹੁੰਦੀਆਂ ਨੇ, ਇੱਕ ਬੰਨੇ ਮਾਪੇ ਖੜੇ ਹੁੰਦੇ ਨੇ, ਇੱਕ ਬੰਨੇ ਚੂੜਾ ਪਾ ਕੇ ਉਹ ਆਪਣੀ ਜਿਹੜੀ ਧੀ ਉਹਨਾਂ ਦੀ ਆਪਣੇ ਘਰ ਵਾਲੇ ਦੇ ਨਾਲ ਖੜੀ ਹੁੰਦੀ ਆ। ਤੁਸੀਂ ਦੇਖਿਆ ਕਿਸ ਤਰ੍ਹਾਂ ਜਿਹੜਾ ਉਹ ਬਾਬਲ ਦੁਹਾਈਆਂ ਪਾਉਂਦਾ, ਆਪਣੀ ਧੀ ਨੂੰ ਆਵਾਜ਼ਾਂ ਮਾਰਦਾ, ਪਰ ਉਹ ਧੀ ਜਿਹੜੀ ਆ ਨਹੀਂ ਖੜਦੀ। ਪਰ ਇੱਥੇ ਆ ਕੇ ਮਨ ਦੁਖੀ ਹੋ ਜਾਂਦਾ ਮਾਪੇ ਜਿਹੜਾ ਉਹਨਾਂ ਦਾ ਵੀ ਧੀਆਂ ਦੇ ਅਜਿਹੇ ਕੀ ਹਾਲਾਤ ਨੇ। ਪਰ ਇਸ ਧੀ ਨੇ ਇੱਕ ਵਧੀਆ ਸੁਨੇਹਾ ਦਿੱਤਾ ਵੀ ਜਿਹੜੀਆਂ ਧੀਆਂ ਆਪਣੇ ਮਾਪੇ ਨੂੰ ਰਵਾ ਕੇ ਜਾਂਦੀਆਂ ਨੇ, ਉਹਨਾਂ ਨੂੰ ਨਾ ਖੁਸ਼ ਕਰਕੇ ਜਾਂਦੀਆਂ ਨੇ, ਉਹ ਧੀਆਂ ਕਦੀ ਖੁਸ਼ ਨਹੀਂ ਰਹਿੰਦੀਆਂ। ਇਸ ਕਰਕੇ ਹਮੇਸ਼ਾ ਮਾਪੇ ਦਾ ਸਾਥ ਦਿਆ ਕਰੋ ਅਤੇ ਮਾਪੇ ਦੀ ਇੱਜ਼ਤ ਵੱਲ ਜ਼ਰੂਰ ਧਿਆਨ ਦਿਆ ਕਰੋ, ਕਿਉਂਕਿ ਮਾਪੇ ਦੀ ਇੱਜ਼ਤ ਹੀ ਆ ਤੇ ਤੁਹਾਡੀ ਇੱਜ਼ਤ ਆ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਖਾਸ ਕਰਕੇ ਉਹਨਾਂ ਧੀਆਂ ਨੂੰ ਜਿਹੜੀਆਂ ਧੀਆਂ ਆਪਣੇ ਮਾਪੇ ਨੂੰ ਇੱਜ਼ਤ ਜਿਹੜੀਆਂ ਰੋਲ ਕੇ ਜਾਂਦੀਆਂ ਨੇ ਅਤੇ ਮਾਪੇ ਦੀ ਇੱਜ਼ਤ ਨਹੀਂ ਕਰਦੀਆਂ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।